ਅਤੁਲ ਸੋਨੀ ਨੇ ਲੋਕਾਂ ਨੂੰ ਦਿਵਿਆਂਗ ਅਤੇ ਗਰੀਬ ਗੁਰਸਿੱਖ ਦੀ ਮਦਦ ਦੇ ਲਈ ਅੱਗੇ ਆਉਣ ਦੀ ਅਪੀਲ ਕੀਤੀ ਹੈ। ਉਹਨਾਂ ਨੇ ਗਰੀਬ ਅਤੇ ਜ਼ਰੂਰਤਮੰਦ ਲੋਕਾਂ ਦੀ ਮਦਦ ਦੇ ਲਈ ਉਪਰਾਲਾ ਸ਼ੁਰੂ ਕੀਤਾ ਹੈ ਤੇ ਉਹਨਾਂ ਦੇ ਬੈਂਕ ਅਕਾਊਂਟ ਦੀ ਡਿਟੇਲ ਵੀ ਸਾਂਝੀ ਕੀਤੀ ਹੈ। ਸੋ ਡੀਐਸਪੀ ਅਤੁਲ ਸੋਨੀ ਦਾ ਉਪਰਾਲਾ, ਜਿੱਥੇ ਕਿ ਗਰੀਬਾਂ ਤੇ ਲੋੜਵੰਦਾਂ ਲੋਕਾਂ ਦੀ ਮਦਦ ਕੀਤੀ ਹੈ, ਤੇ ਡੀਐਸਪੀ ਦੇ ਇਸ ਉਪਰਾਲੇ ਦੀ ਹਰ ਜਗ੍ਹਾ ਸ਼ਲਾਘਾ ਵੀ ਕੀਤੀ ਜਾ ਰਹੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਡੀਐਸਪੀ ਅਤੁਲ ਸੋਨੀ। ਅੱਜਕੱਲ੍ਹ ਮੇਰੀ ਪੋਸਟਿੰਗ ਗੋਇੰਦਵਾਲ ਸਾਹਿਬ ਹੈਗੀ ਹੈ Tarantarn ਦੇ ਵਿੱਚ। ਸੋ ਸਾਰਿਆਂ ਦਾ ਬਹੁਤ ਬਹੁਤ thanks. ਪਹਿਲੇ ਵੀ ਜਿਸ ਵੇਲੇ ਕੋਈ ਭੀੜ ਪੈਂਦੀ ਸੀਗੀ ਤੇ ਸਾਰੇ ਭਰਾਵਾਂ ਨੇ ਬਹੁਤ ਸਾਥ ਦਿੱਤਾ, ਉਹ ਭਾਵੇਂ ਫਿਜ਼ੀਕਲੀ ਤੌਰ ਤੇ ਸੀਗੀ, ਪਰਸਨਲੀ ਤੌਰ ਤੇ ਸੀਗੀ, ਡਿਪਾਰਟਮੈਂਟ ਦੇ ਤੌਰ ਤੇ ਸੀਗੀ ਜਾਂ ਕਿਸੇ ਦੀ ਕੋਈ ਹੈਲਪ ਕਰਨੀ ਸੀਗੀ, ਤੇ ਸਾਰਿਆਂ ਨੇ ਸਾਥ ਦਿੱਤਾ ਹੈਗਾ। ਇਸ ਤਰ੍ਹਾਂ ਦਾ ਇੱਕ ਛੋਟਾ ਜਿਹਾ ਕੰਮ ਹੋਰ ਇੱਕ ਲੈ ਕੇ ਆਏ ਹੈਗੇ ਆ। ਸਾਡੇ ਇੱਥੇ ਪਿੰਡ ਪੈਂਦਾ ਵੂਈ ਪੂਈ ਪੈਂਦਾ ਹੈਗਾ, ਉੱਥੇ ਇੱਕ ਲੜਕਾ ਹੈਗਾ, ਬਜ਼ੁਰਗ ਹੀ ਆਪਾਂ ਨੂੰ ਕਹਿ ਸਕਦੇ ਹੈਗੇ ਆ, ਤੇ ਉਹ ਹੈਂਡੀਕੈਪਡ ਹੈਗਾ। ਉਹਨੇ ਪਿੱਛੇ ਵੀਡੀਓ ਪਾਈ ਸੀਗੀ, ਹੀਰਾ ਸਿੰਘ ਉਹਦਾ ਨਾਂ ਹੈਗਾ, ਵੀ ਉਹਦੇ ਘਰ ਦਾ ਰਹਿਣ ਦਾ ਸਹਿਣ ਦਾ ਬਿਲਕੁਲ ਹੀ ਮਾੜਾ ਹਾਲ ਸੀਗਾ। ਮੈਂ ਮੌਕੇ ਤੇ ਜਾ ਕੇ ਦੇਖ ਕੇ ਆਇਆ ਸੀ, ਘਰ ਦੇ ਵਿੱਚ ਸਿਰਫ ਦੀਵਾਰਾਂ ਹੈਗੀਆਂ, ਦੋ ਕੁ ਦੀਵਾਰਾਂ, ਉੱਪਰ ਛੱਤ ਵੀ ਹੈ ਨਹੀਂ, ਸਿਰਫ ਤਰਪਾਲ ਪਈ ਹੋਈ ਸੀਗੀ। ਖਾਣ ਪੀਣ ਨੂੰ ਜਿਹੜੇ ਉਹਦੇ ਬ੍ਰਦਰ ਨੇ ਉਹ ਦੇ ਦਿੰਦੇ ਹੈਗੇ, ਤੇ ਹੈ ਹੈਂਡੀਕੈਪਡ ਹੈਗਾ, ਗੁਬਾਰੇ ਵੇਚ ਕੇ ਆਪਣਾ ਦਿਨ ਚਰਿਆ ਕੱਢਦਾ ਹੈਗਾ, ਜਿਹਦੇ ਵਿੱਚ ਉਹ 50-100 ਰੁਪਏ ਰੋਜ਼ ਕਮਾਉਂਦਾ ਹੈਗਾ। ਸੋ ਸਾਰਿਆਂ ਨੂੰ ਬੇਨਤੀ ਹੈ ਵੀ ਹਰ ਪਾਸੇ ਅਸੀਂ ਕੰਮ ਕੀਤਾ ਹੈਗਾ ਤੇ ਇਹਦੀ ਵਾਸਤੇ ਵੀ ਆਪਾਂ ਹੈਲਪ ਕਰੀਏ। ਮੈਂ ਤੁਹਾਨੂੰ ਆਪਣਾ ਨੰਬਰ ਵਗੈਰਾ ਦੇ ਦਾਂਗਾ, ਅਕਾਊਂਟ ਦੇ ਵਿੱਚ ਜਿਹਦੇ ਵਿੱਚ ਪੈਸੇ ਪਾਣੇ ਹੈਗੇ ਜਾਂ ਕੋਈ ਜਿਹਨੇ ਸਮਾਨ ਦੇਣਾ ਸਮਾਨ ਦੇ ਦੇਣਗੇ, ਤੇ ਜ਼ਰੂਰ ਕਰੀਏ। ਪਿੱਛੇ ਵੀ ਸਾਰਿਆਂ ਨੇ ਤੁਸੀਂ ਕੀਤਾ ਸੀਗਾ ਵੀ ਬੱਚਿਆਂ ਦੀ ਪੜ੍ਹਾਈ ਦੇ ਜਿਹੜੇ ਸੀਗੇ ਉਹਨਾਂ ਦੀਆਂ ਫੀਸਾਂ ਸੀਗੀਆਂ ਉਹ ਦਿੱਤੀਆਂ ਇੱਕ ਇੱਕ ਸਾਲ ਦੀਆਂ, ਕਈਆਂ ਕੁੜੀਆਂ ਦੇ ਵਿਆਹ ਵੀ ਕੀਤੇ ਨੇ। ਤੇ ਇਹਨਾਂ ਦੇ ਵਿੱਚ ਅਸੀਂ ਪਹਿਲੇ ਵੀ ਕੋਈ ਮਕਾਨ ਅਸੀਂ ਦੋ ਕੁ ਬਣਾ ਕੇ ਦਿੱਤੇ ਹੈਗੇ, ਤੇ ਤੁਹਾਡਾ ਬਹੁਤ ਬਹੁਤ ਸਾਰਿਆਂ ਦਾ thanks. Medicine ਵਾਸਤੇ ਵੀ ਤੁਸੀਂ ਦਿੰਦੇ।